ਇਸ ਦਰਬਾਰ ਵਿੱਚ ਹਾਜ਼ਰੀ ਲਵਾ ਰਹੀ ਬਹੁਤ ਵੱਡੀ ਗਿਣਤੀ ਵਿੱਚ ਸੰਗਤ, ਇਸ ਦਰਬਾਰ ਬਾਰੇ ਜੇ ਮੈਂ ਗੱਲ ਕਰਾਂ, ਇਸ ਦੀ history ਬਾਰੇ, ਬਹੁਤ ਸਾਰੀਆਂ ਦਰਗਾਹਾਂ ਨੇ ਜਿਹੜੀਆਂ ਉਹਨਾਂ ਦੇ ਪੁਜਾਰੀਆਂ ਨੇ ਆਪੂ ਬਣਾਈਆਂ ਨੇ, ਲੇਕਿਨ ਇਹ ਦਰਗਾਹ ਜੋ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ ਔਰ ਦੂਸਰੀ ਦਰਗਾਹ ਜਿਹੜੀ ਕਿ ਬਿਜਲੀ ਘਰ ਦੇ ਨਾਲ ਫੇਸ ਟੂ ਦੇ ਵਿੱਚ ਹੈ, ਇਹ ਦੋ ਦਰਗਾਹਾਂ ਅਸੀਂ ਉੱਨੀ ਸੌ ਸੰਤਾਲੀ ਵਿੱਚ ਸ਼ਿਫਟ ਹੋ ਕੇ ਪਾਕਿਸਤਾਨ ਤੋਂ ਇਸ ਇੱਥੇ ਆ ਕੇ ਵਸੇ ਸੀ। ਤਾਂ ਮੈਂ ਜੇ ਉਸ ਵਕਤ ਦੀ ਗੱਲ ਕਰਾਂ ਤਾਂ ਉਸ ਵਕਤ ਇਸ ਦਰਗਾਹ ਤੋਂ ਇੱਕ ਦੀਵਾ ਜਲਦਾ ਸੀ ਔਰ ਉਹ ਦੀਵਾ ਉਸ ਦਰਗਾਹ ਤੇ ਜਾਂਦਾ ਸੀ ਔਰ ਉਸ ਦਰਗਾਹ ਤੋਂ ਦੀਵਾ ਚੱਲ ਕੇ ਇਸ ਦਰਗਾਹ ਤੇ ਆਉਂਦਾ ਸੀ। ਇਹ ਆ ਪੁਰਾਤਨ ਦਰਗਾਹ ਜਿੱਥੇ ਆਪਾਂ ਪਹੁੰਚਦੇ ਹਾਂ ਆਪਣੀਆਂ ਮੁਰਾਦਾਂ ਨੂੰ ਲੈ ਕੇ, ਆਪਣੇ ਮਨ ਦੀਆਂ ਭਾਵਨਾਵਾਂ ਨੂੰ ਲੈ ਕੇ, ਉਹ ਸਾਰੀਆਂ ਆਪਣੀਆਂ ਇੱਥੋਂ ਪੂਰੀਆਂ ਹੁੰਦੀਆਂ ਨੇ। ਆਪਣੇ ਵਿੱਚ ਅੱਜ ਦੇ ਸਮੇਂ ਮੁਤਾਬਕ ਸਾਡੀ ਸਟੇਜ ਦੇ ਉੱਪਰ ਅੱਜ ਦੇ ਸਮੇਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਇੱਥੇ ਜੋ ਵੀ ਸ਼ਬਦ ਉਹਨਾਂ ਨੇ ਉਚਾਰਨ ਕਰਨੇ ਨੇ, ਇਸ ਦਰਗਾਹ ਨੂੰ ਮੁੱਖ ਰੱਖ ਕੇ ਕਰਨੇ ਨੇ। ਸਾਰੇ ਆਪਾਂ ਇਸ ਇਲਾਕੇ 'ਚ ਉੱਥੇ ਪਹੁੰਚਦੇ ਹਾਂ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹ ਦਰਗਾਹ ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦੀ ਬਣੀ ਹੋਈ ਹੈ, ਲੇਕਿਨ ਇਸ ਦਰਗਾਹ ਨੂੰ ਪਛਾਣਨ ਵਾਲਾ ਇੱਥੇ ਕੋਈ ਨਹੀਂ ਮਿਲਿਆ। ਜਿਹੜਾ ਵੀ ਕੋਈ ਇੱਥੇ ਆ ਕੇ ਬੈਠਾ, ਉਹਨੇ ਆਪਣੀਆਂ ਜੇਬਾਂ ਵੱਲ ਵੇਖਿਆ। ਜਿਹੜਾ ਵੀ ਕੋਈ ਇੱਥੇ ਆ ਕੇ ਬੈਠਾ, ਉਹਨੇ ਆਪਣੇ ਪਰਿਵਾਰ ਵੱਲ ਵੇਖਿਆ।
ਇੱਥੋਂ ਦੇ ਚੜ੍ਹਨ ਵਾਲੇ ਚੜ੍ਹਾਵੇ ਨੂੰ ਉਹਨਾਂ ਨੇ ਆਪਣੇ ਮੁਫਾਜ਼ ਲਈ ਵਰਤਦੇ ਰਹੇ ਨੇ। ਲੇਕਿਨ ਮੈਨੂੰ ਅੱਜ ਇਹ ਤੁਹਾਨੂੰ ਦੱਸ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਬਲਜੀਤ ਜਦੋਂ ਤੋਂ ਇਸ ਨੂੰ ਇਸ ਦਰਗਾਹ ਦੀ ਸੇਵਾ ਸੌਂਪੀ ਗਈ ਹੈ, ਇਹਨਾਂ ਨੇ ਆਪਣੇ ਤਨ ਮਨ ਨਾਲ, ਆਪਣੀ ਇਮਾਨਦਾਰੀ ਨਾਲ, ਸੇਵਾ ਭਾਵਨਾ ਨਾਲ ਇਸ ਦਰਗਾਹ ਦੀ ਸੇਵਾ ਕੀਤੀ ਹੈ। ਅੱਜ ਤੋਂ ਜੇ ਅਸੀਂ ਪਿਛੋਕੜ 'ਚ ਥੋੜ੍ਹੀ ਜਿਹੀ ਨਿਗਾਹ ਮਾਰੀਏ, ਅੱਜ ਤੋਂ ਦਸ ਸਾਲ ਬਾਅਦ ਇੱਥੇ ਦਸ ਬੰਦੇ ਵੀ ਇਕੱਠੇ ਨਹੀਂ ਸੀ ਹੁੰਦੇ। ਲੇਕਿਨ ਜੋ ਅੱਜ ਆਪਾਂ ਦੇਖ ਰਹੇ ਹਾਂ, ਇਸ ਦਰਗਾਹ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਮੇਰੇ ਬਲਜੀਤ ਨੇ, ਬਾਬਾ ਜੀ ਨੇ ਇਸ ਦਰਗਾਹ ਦੀ ਸ਼ਰਧਾ ਨਾਲ ਸੇਵਾ ਕੀਤੀ ਹੈ। ਆਪਣੇ ਨਾਲ ਇੱਕ ਇਮਾਨਦਾਰ ਕਮੇਟੀ ਨੂੰ ਇਹਨਾਂ ਨੇ ਆਪਣੇ ਨਾਲ ਚੁਣਿਆ ਔਰ ਜੋ ਅਸੀਂ ਅੱਜ ਦੇਖ ਰਹੇ ਹਾਂ, ਇੱਕ ਛੋਟੀ ਜਿਹੀ ਜਗ੍ਹਾ ਤੋਂ ਐਡਾ ਵੱਡਾ ਸਥਾਨ ਬਣ ਗਿਆ, ਜਿੱਥੇ ਆਪਾਂ ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਇਸ ਦਰਗਾਹ ਤੇ ਮੱਥਾ ਟੇਕਣ ਲਈ ਆਏ ਹਾਂ। ਇਸ ਦੇ ਲਾਇਕ ਇੱਥੋਂ ਦੀ ਪ੍ਰਬੰਧਕ ਕਮੇਟੀ, ਮੇਰਾ ਛੋਟਾ ਵੀਰ ਬਾਬਾ ਬਲਜੀਤ ਜੋ ਕਿ ਇਹਨਾਂ ਦੀ ਅਗਵਾਈ ਕਰ ਰਿਹਾ ਹੈ, ਮੈਂ ਸਮਝਦਾ ਕਿ ਸਾਡੇ ਨਗਰ ਨਿਵਾਸੀਆਂ ਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਇਮਾਨਦਾਰੀ ਨਾਲ ਇਸ ਦਰਗਾਹ ਨੂੰ ਇਸ ਪੋਜੀਸ਼ਨ ਤੱਕ ਲੈ ਆਂਦਾ। ਅੱਜ ਆਪਾਂ ਹਜ਼ਾਰਾਂ ਦੀ ਤਾਦਾਦ ਵਿੱਚ ਸਿਰਫ ਨੇੜੇ ਦੇ ਇਲਾਕੇ ਤੋਂ ਹੀ ਨਹੀਂ, ਬਲਕਿ ਦੂਰ ਦੂਰ ਇਲਾਕੇ ਤੋਂ ਆਪਾਂ ਇੱਥੇ ਨਮਸਕਾਰ ਹੋਣ ਲਈ ਪਹੁੰਚੇ ਹਾਂ। ਸੋ ਮੈਂ ਮੇਰੇ ਮਨ ਦੀ ਇੱਛਾ ਹੈ ਕਿ ਆਉਣ ਵਾਲਾ ਸਮਾਂ ਇਸ ਤੋਂ ਵੀ ਅੱਛਾ ਹੋਏਗਾ। ਉਸ ਦਾ ਕਾਰਨ ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਜੋ ਬਾਬਾ ਜੀ ਨੇ, ਬਾਬਾ ਬਲਜੀਤ ਜੀ, ਉਹ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਉਹ ਇੱਥੋਂ ਕੁਝ ਘਰ ਨਹੀਂ ਲੈ ਕੇ ਜਾਂਦੇ। ਉਹ ਇਸ ਦਰਗਾਹ ਤੇ ਜੋ ਤੁਸੀਂ ਚੜਾਵਾ ਚੜਾਉਂਦੇ ਹੋ, ਜੋ ਤੁਸੀਂ ਤਿਲ ਫੁੱਲ ਇੱਥੇ ਭੇਂਟ ਕਰਦੇ ਹੋ, ਤਾਂ ਇਸ ਦਰਗਾਹ ਦੀ ਡਿਵੈਲਪਮੈਂਟ ਵਾਸਤੇ ਉਹ ਪੈਸੇ ਲੱਗਦੇ ਨੇ।
ਇਸ ਗੱਲ ਦਾ ਮੈਨੂੰ ਮਾਣ ਹੈ ਔਰ ਉਸ ਸਾਡੇ ਬਾਬਾ ਜੀ ਦੀ ਇਮਾਨਦਾਰੀ ਹੈ ਕਿ ਉਹ ਇੱਕ ਸੇਵਾ ਭਾਵਨਾ ਨੂੰ ਲੈ ਕੇ ਇੱਥੇ ਪਹੁੰਚੇ ਸੀ। ਸੋ ਮੈਂ ਜ਼ਿਆਦਾ ਵਕਤ ਨਾ ਲੈਂਦਾ ਹੋਇਆ, ਕਿਉਂਕਿ ਅੱਜ ਇੱਕ ਮਹਾਨ ਪ੍ਰੋਗਰਾਮ ਜੋ ਹਰ ਸਾਲ ਇਸ ਦਰਗਾਹ ਤੇ ਕਰਵਾਇਆ ਜਾਂਦਾ ਹੈ, ਉਹ ਚੱਲ ਰਿਹਾ ਹੈ। ਆਪਾਂ ਨੇ ਸਾਰਿਆਂ ਨੇ ਇਸ ਦਰਗਾਹ ਤੇ ਜੋ ਵੀ ਇੱਥੇ ਆਪਣੀ ਸੇਵਾ ਕਰਨ ਵਾਸਤੇ ਆਏ ਨੇ, ਆਪਾਂ ਉਹਨਾਂ ਦੇ ਸ਼ਬਦ ਗ੍ਰਹਿਣ ਕਰਨੇ ਨੇ। ਮੈਂ ਅੰਤ ਵਿੱਚ ਫੇਰ ਤੁਹਾਨੂੰ ਸਾਰਿਆਂ ਨੂੰ ਇਸ ਦਰਗਾਹ ਤੇ ਜੀ ਆਇਆਂ ਆਖਦਾ ਹੋਇਆ ਔਰ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਕਮੇਟੀ ਨੂੰ ਬਲ ਹੋਰ ਬਖਸ਼ੀ ਔਰ ਇਸ ਦੀ ਹੋਰ ਚੜ੍ਹਦੀ ਕਲਾ ਹੋਵੇ। ਇਹਨਾਂ ਹੀ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਔਰ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਸਰਦਾਰ ਪਾਲ ਸਿੰਘ ਜੀ ਗਰੇਵਾਲ ਸਾਹਿਬ, ਕੌਂਸਲਰ ਸਾਹਿਬ, ਜਿਨ੍ਹਾਂ ਨੇ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਕਿ ਇਸ ਦਰਗਾਹ ਦਾ ਇਤਿਹਾਸ ਦੱਸਿਆ, ਉਸ ਦੇ ਨਾਲ ਨਾਲ ਇਸ ਦਰਗਾਹ ਦੀਆਂ ਸਿਫਤਾਂ, ਇਸ ਦਰਬਾਰ ਦੇ ਸੇਵਾਦਾਰਾਂ ਦੀਆਂ ਸਿਫਤਾਂ ਦੱਸੀਆਂ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਪਾਲ ਸਿੰਘ ਜੀ ਗਰੇਵਾਲ ਸਾਹਿਬ ਔਰ ਉਹਨਾਂ ਦੇ ਨਾਲ ਪ੍ਰਿੰਸ ਅਟਵਾਲ ਜੀ, ਸੁਖਵਿੰਦਰ ਸਿੰਘ ਜੀ, ਬੱਲੂ ਸਾਹਿਬ, ਡਾਕਟਰ ਬਲਵੀਰ ਸਿੰਘ ਜੀ, ਰਾਜੂ ਅਟਵਾਲ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਇੰਦਰਪਾਲ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ।
ਤੇ
ਔਰ ਸ਼ਿੰਗਾਰਾ ਸਿੰਘ ਸ਼ਿੰਗਾਰੀ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਗਗਨ ਸਾਊਂਡ,
ਔਰ ਸਾਬਕਾ ਕੌਂਸਲਰ ਸੁਖਵਿੰਦਰ ਸਿੰਘ ਬਿੱਲੂ ਜੀ, ਬੱਲੂ ਜੀ,
ਕਿਆ ਬਾਤ ਹੈ। Dharti T V love you
doctor Balvir Singh ji.